ਦੁਨੀਆ ਦੀ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਮੁਲਕ, ਦੁਨੀਆ ਦੀ ਚੌਥੀ ਵੱਡੀ ਆਰਥਿਕ ਤਾਕਤ ਤੇ ਸਭ ਤੋਂ ਤੇਜ਼ੀ ਨਾਲ ਵਧਣ ਵਾਲੀਆਂ ਆਰਥਿਕ ਤਾਕਤਾਂ ਦੇ ਵਿੱਚੋਂ ਇੱਕ ਭਾਰਤ, ਤੇ ਇਹਦੇ ਨਾਲ ਨਾਲ ਇੱਕ ਬਹੁਤ ਵੱਡਾ ਬਲਾਕ ਯੂਰਪੀਅਨ ਯੂਨੀਅਨ, ਜਿਹੜਾ ਕਿ ਇਕੱਠੇ ਹੋ ਕੇ ਸਾਰੇ ਮੁਲਕਾਂ ਦਾ ਜਿਹੜਾ ਯੂਰਪੀਅਨ ਯੂਨੀਅਨ ਦਾ ਬਲਾਕ ਹੈ, ਜੇਕਰ ਆਪਾਂ ਦੇਖੀਏ ਤਾਂ ਦੁਨੀਆ ਦੀ ਤੀਸਰੀ ਵੱਡੀ ਜਿਹੜੀ ਆ ਆਰਥਿਕ ਤਾਕਤ ਬਣਦਾ USA ਤੇ ਚਾਈਨਾ ਤੋਂ ਬਾਅਦ। ਸੋ ਇਹਨਾਂ ਦੋਨਾਂ ਦੇ ਦਰਮਿਆਨ trade deal ਹੋਣੀ ਇਹ ਬਹੁਤ ਇੱਕ ਵੱਡਾ ਇਤਿਹਾਸਕ ਕਦਮ ਆ। ਪਿਛਲੇ 20 ਸਾਲਾਂ ਤੋਂ ਇਸ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਪਹਿਲਾਂ ਦੱਸਦੇ ਆ ਕਿ ਦਰਮਿਆਨ ਦੇ ਵਿੱਚ ਕੁਝ ਕੇ ਕਾਰਾਂ ਦੇ ਚੀਜ਼ਾਂ ਨੂੰ ਲੈ ਕੇ, ਐਕਸਪੋਰਟ ਨੂੰ ਲੈ ਕੇ ਜਿਹੜਾ ਕਲੈਸ਼ ਆ ਰਿਹਾ ਸੀਗਾ, ਸੋ ਇਹਦੇ ਤੇ ਅੱਗੇ ਨਹੀਂ ਵਧਿਆ ਗਿਆ ਲੰਬੇ ਸਮੇਂ ਤੋਂ। ਪਰ ਹੁਣ ਇਹ 2 ਦਹਾਕਿਆਂ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ, ਚਾਹੇ ਯੂਰਪੀਅਨ ਯੂਨੀਅਨ ਦੇ ਮੈਂਬਰ ਸੀਗੇ, ਚਾਹੇ ਇੰਡੀਅਨ ਗਵਰਨਮੈਂਟ ਦੇ ਜਿਹੜੇ ਲੋਕ ਜਿਨ੍ਹਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤੇ ਇਹ ਹੁਣ ਕਹਿ ਲਓ ਕਿ ਕਹਾਣੀ ਸਿਰੇ ਚੜ੍ਹੀ ਆ। ਹਾਲਾਂਕਿ ਇਹਦੇ ਵਿੱਚ ਤਕਰੀਬਨ ਸਾਲ ਕੁ ਹੋਰ ਲੱਗ ਜਾਣਾ ਲੀਗਲ ਫਾਰਮੈਲਿਟੀਜ਼ ਨੂੰ ਪੂਰੇ ਹੁੰਦਿਆਂ ਹੋਇਆਂ, ਕਿਉਂਕਿ ਯੂਰਪੀਅਨ ਯੂਨੀਅਨ ਦੀ ਜਿਹੜੀ ਪਾਰਲੀਮੈਂਟ ਆ ਉਹਦੇ ਵਿੱਚੋਂ ਇਹਨੂੰ ਪਾਸ ਹੋਣਾ ਜ਼ਰੂਰੀ ਆ। ਪਰ ਕਹਿ ਲਓ ਕਿ ਇੱਕ ਬਹੁਤ ਵੱਡੇ ਇਤਿਹਾਸਕ ਕਦਮ ਦੀ ਸ਼ੁਰੂਆਤ ਜਿਹੜੀ ਆ 27 january 2026 ਨੂੰ ਉਹ ਹੋਈ ਆ। ਇੰਡੀਆ ਤੇ ਯੂਰਪੀਅਨ ਯੂਨੀਅਨ ਦਾ ਜਿਹੜਾ trade ਐਗਰੀਮੈਂਟ ਆ, ਫ੍ਰੀ trade ਐਗਰੀਮੈਂਟ ਆ, ਇਹਦੇ ਤੇ ਜਿਹੜਾ ਦੋਨਾਂ ਧਿਰਾਂ ਨੇ ਆਪਣੀ ਸਹਿਮਤੀ ਪ੍ਰਗਟਾ ਦਿੱਤੀ ਆ। ਤੇ ਇਹ ਉਸ ਸਮੇਂ ਹੋਇਆ, ਖੁਦ ਉਰਸੁਲਾ ਵੌਨ ਡਰ ਲੇਨ ਨੇ ਵੀ ਇਹ ਗੱਲ ਕਹੀ ਆ ਕਿ ਜਦੋਂ ਦੁਨੀਆ ਇਸ ਸਮੇਂ ਇੱਕ ਐਸੇ ਟਾਈਮ ਦੇ ਵਿੱਚੋਂ ਗੁਜ਼ਰ ਰਹੀ ਆ ਕਿ ਜਦੋਂ trade ਨੂੰ ਜਿਹੜਾ ਇੱਕ ਹਥਿਆਰ ਦੇ ਵਾਂਗ ਵਰਤਿਆ ਜਾ ਰਿਹਾ। ਆਬਵੀਅਸਲੀ ਤੁਹਾਨੂੰ ਪਤਾ ਕਿ ਅਸਿੱਧੇ ਤੌਰ ਤੇ, ਸਿੱਧੇ ਤੌਰ ਤੇ ਇਸ਼ਾਰਾ ਜਿਹੜਾ trump ਸਾਹਿਬ ਉਹਨਾਂ ਵੱਲ ਸੀਗਾ, ਜਿਸ ਤਰੀਕੇ ਨਾਲ ਅਮਰੀਕਾ ਦੇ ਵੱਲੋਂ ਟੈਰਿਫਾਂ ਦੀ ਜਿਹੜੀ ਆ ਬਾਛੜ ਕੀਤੀ ਜਾ ਰਹੀ ਆ, ਚਾਹੇ ਯੂਰਪ ਦੇ ਉੱਤੇ ਆ, ਚਾਹੇ ਭਾਰਤ ਦੇ ਉੱਤੇ, ਜਿਹੜੇ ਬਹੁਤ ਸਾਰੇ tarrif ਉਹਨਾਂ ਨੇ ਲਗਾਏ ਆ ਰਸ਼ੀਆ ਦੇ ਉੱਤੋਂ ਤੇਲ ਲੈਣ ਦੇ ਚੱਲਦੇ ਆ। ਸੋ ਉਸ ਸਮੇਂ ਭਾਰਤ ਨੇ ਵੀ ਪਹਿਲਾਂ ਯੂਕੇ ਦੇ ਨਾਲ ਵੀ ਜਿਹੜਾ ਆਪਣਾ trade ਐਗਰੀਮੈਂਟ ਕੀਤਾ, ਆਸਟ੍ਰੇਲੀਆ ਦੇ ਨਾਲ, ਨਿਊਜ਼ੀਲੈਂਡ ਦੇ ਨਾਲ ਵੀ ਹੋਇਆ। ਇਸੇ ਤਰੀਕੇ ਨਾਲ ਯੂਰਪੀਅਨ ਯੂਨੀਅਨ ਵੀ ਹੋਰ ਮੁਲਕਾਂ ਦੇ ਵੱਲੋਂ ਵੇਖ ਰਿਹਾ ਆ। ਈਵਨ ਦੋ ਕਿ ਯੂਰਪ ਦੀ ਤੇ ਅਮਰੀਕਾ ਦਾ ਜਿਹੜਾ ਇਹ ਇਹਨਾਂ ਦਾ ਜਿਹੜਾ ਕਹਿ ਲਓ ਕਿ ਗੱਠ ਜੋੜ ਆ, ਬੜਾ ਮਜ਼ਬੂਤ ਹੈ ਤੇ ਇੰਨੀ ਜਲਦੀ ਇੱਕ ਅੱਧੀ ਸਰਕਾਰ ਦੇ ਨਾਲ ਕਦੇ ਵੀ ਇਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਖਤਮ ਨਹੀਂ ਹੁੰਦੀਆਂ ਹੁੰਦੀਆਂ। ਪਰ ਯੂਰਪੀਅਨ ਯੂਨੀਅਨ ਨੇ ਵੀ ਇੱਕ ਬਹੁਤ ਵੱਡਾ ਸੰਕੇਤ ਜਿਹੜਾ ਅਮਰੀਕਾ ਨੂੰ ਕਹਿ ਲਓ ਕਿ ਇਹਦੇ ਨਾਲ ਦਿੱਤਾ ਆ। ਸੋ ਖੈਰ ਇਹ ਜਿਵੇਂ ਮੈਂ ਕਿਹਾ, ਜੇਕਰ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਜੀ ਇਹ 20 ਸਾਲਾਂ ਦੀ ਮਿਹਨਤ ਤੋਂ ਬਾਅਦ, ਜਿਹੜੀਆਂ ਨੈਗੋਸ਼ੀਏਸ਼ਨਸ ਤੋਂ ਬਾਅਦ ਇਹ deal ਜਿਹੜੀ ਆ ਸਿਰੇ ਚੜ੍ਹੀ ਆ ਤੇ ਇਹਦੇ ਨਾਲ 2 ਬਿਲੀਅਨ ਲੋਕਾਂ ਨੂੰ ਜਿਹੜਾ ਇਹਦੇ ਨਾਲ ਕਹਿ ਲਓ ਕਿ ਫਰਕ ਪੈਣਾ, ਫਾਇਦਾ ਹੋਣਾ। ਤਕਰੀਬਨ ਦੁਨੀਆ ਦੀ GDP ਦਾ 25% ਹਿੱਸਾ ਬਣਦਾ ਭਾਰਤ ਦਾ ਤੇ ਯੂਰਪੀਅਨ ਯੂਨੀਅਨ ਦਾ ਇਕੱਠਾ ਹੋ ਕੇ। ਸੋ ਇਹਦੇ ਨਾਲ ਹੋਣਾ ਕੀ ਆ ਕਿ ਜੀ ਯੂਰਪੀਅਨ ਯੂਨੀਅਨ ਦੇ ਜਿਹੜੇ ਐਕਸਪੋਰਟਰਸ ਨੇ, ਉਹ ਸਾਲਾਨਾ ਜਿਹੜੀਆਂ ਡਿਊਟੀਆਂ ਪੇ ਕਰਦੇ ਨੇ, ਉਹਦੇ ਵਿੱਚ ਉਹਨਾਂ ਨੂੰ 4 ਬਿਲੀਅਨ ਯੂਰੋ ਦਾ ਫਾਇਦਾ ਹੋ ਸਕਦਾ। ਇਸੇ ਤਰੀਕੇ ਨਾਲ ਜਿਹੜੇ ਇੰਡੀਆ ਦੇ ਵੱਲੋਂ ਜਿਹੜੀਆਂ ਚੀਜ਼ਾਂ ਭੇਜੀਆਂ ਜਾਂਦੀਆਂ ਯੂਰਪੀਅਨ ਯੂਨੀਅਨ ਦੇ ਵਿੱਚ, ਉਹਦੇ ਉੱਤੇ ਵੀ ਜਿਹੜੇ tarrif ਆ ਉਹ ਤਕਰੀਬਨ 99% ਉਹਨਾਂ ਦੇ ਵਿੱਚ ਕਮੀ ਇਹਦੇ ਨਾਲ ਹੋ ਸਕਦੀ ਆ, ਜਿਹਦੇ ਵਿੱਚ ਬਹੁਤ ਸਾਰੇ ਸੈਕਟਰਸ ਨੂੰ ਫਾਇਦਾ ਹੋਣਾ, ਜਿਵੇਂ ਕਿ ਟੈਕਸਟਾਈਲਸ ਆ, ਜੈਮਸ ਆ, ਜੁਐਲਰੀ ਆ, ਕੈਮੀਕਲਸ ਆ। ਇਸੇ ਤਰੀਕੇ ਨਾਲ ਜਿਹੜਾ ਇੰਡੀਆ tarrif ਲਾਉਂਦਾ ਯੂਰਪੀਅਨ ਯੂਨੀਅਨ ਦੀਆਂ ਜਿਹੜੀਆਂ ਕਾਰਾਂ ਆ, ਤੁਹਾਨੂੰ ਪਤਾ ਕਿ ਜਰਮਨੀ ਦੀਆਂ ਕਾਰਾਂ ਤਾਂ ਵੈਸੇ ਬਹੁਤ ਮਸ਼ਹੂਰ ਆ, ਮਰਸੀਡੀਜ਼, BMW ਵਗੈਰਾ। ਸੋ ਜਿਹੜੀਆਂ ਯੂਰਪੀਅਨ ਯੂਨੀਅਨ ਦੇ ਵਿੱਚੋਂ ਕਾਰਾਂ ਬਣਦੀਆਂ, ਇੰਡੀਆ ਜਿਹੜੀਆਂ ਜਾਂਦੀਆਂ, ਉਹਨਾਂ ਤੇ ਜਿਹੜਾ tarrif ਲੱਗਦਾ ਉਹ 110% ਤੋਂ ਘਟਾ ਕੇ ਗ੍ਰੈਜੂਅਲੀ ਹੌਲੀ ਹੌਲੀ ਅਰਾਊਂਡ ਦਾ ਟਾਈਮ ਜਿਹੜਾ ਉਹ 10% ਤੱਕ ਜਿਹੜਾ ਓਵਰ ਟਾਈਮ ਉਹ ਆ ਜਾਣਾ। ਸੋ ਇਹ ਕਾਫੀ ਇਹਦੇ ਵਿੱਚ ਇੱਕ ਕੋਟੇ ਦੀ ਵੀ ਗੱਲ ਚੱਲ ਰਹੀ ਆ। ਐਗਰੀਕਲਚਰ ਪ੍ਰੋਡਕਟਸ ਜਿਹੜੇ ਆ, ਉਹਦੇ ਉੱਤੇ ਦੋਵਾਂ ਧਿਰਾਂ ਨੇ ਜਿਹੜਾ ਥੋੜਾ ਜਿਹਾ ਰਿਸਟ੍ਰੇਨ ਸ਼ੋ ਕੀਤਾ, ਕਿਉਂਕਿ ਆਬਵੀਅਸਲੀ ਭਾਰਤ ਵੀ ਤੁਹਾਨੂੰ ਪਤਾ ਕਿ ਖੇਤੀਬਾੜੀ ਪ੍ਰਧਾਨ ਮੁਲਕ ਆ ਤੇ ਇੰਡੀਆ ਦੇ ਵਿੱਚ ਐਗਰੀਕਲਚਰ ਦੇ ਉੱਤੇ ਤੁਸੀਂ ਬਹੁਤ ਈਜ਼ੀਲੀ ਕੋਈ ਡਿਸੀਜਨ ਨਹੀਂ ਲੈ ਸਕਦੇ। ਇਸੇ ਤਰੀਕੇ ਨਾਲ ਯੂਰਪੀਅਨ ਯੂਨੀਅਨ ਨੇ ਵੀ ਆਪਣੇ ਜਿਹੜੇ ਇਹਨਾਂ ਦੇ ਮਕਾਮੀ ਲੋਕਾਂ ਦੇ ਹਿੱਤ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਹਿ ਲਓ ਕਿ ਇੱਥੇ ਰੱਖਿਆ ਗਿਆ। ਸੋ ਤੇ ਇਹਦੇ ਨਾਲ ਜੇਕਰ ਹੋਰ ਆਪਾਂ ਨੰਬਰ ਦੇਖੀਏ ਤਾਂ ਜੀ ਜਿਹੜਾ ਇੰਡੀਆ ਤੇ ਯੂਰਪੀਅਨ ਯੂਨੀਅਨ ਦਾ ਜਿਹੜਾ ਸਾਲਾਨਾ trade 2024-25 ਦੇ ਵਿੱਚ ਲਗਭਗ 136.5 ਬਿਲੀਅਨ ਡਾਲਰ ਜਿਹੜਾ ਇਹਦਾ trade ਇੰਡੀਆ ਤੇ ਜਿਹੜਾ ਯੂਰਪੀਅਨ ਯੂਨੀਅਨ ਦਾ ਹੋਇਆ ਸੀਗਾ। ਸੋ that means ਕਿ ਇਹਦਾ ਬਹੁਤ ਵੱਡਾ ਪ੍ਰਭਾਵ ਆ ਇਸ ਸਭ ਕਾਸੇ ਦਾ। ਆਬਵੀਅਸਲੀ 25% ਜਿਹੜਾ ਦੁਨੀਆ ਦੀ GDP ਦਾ ਇਹ ਆਲ ਟੁਗੇਦਰ ਹੋ ਕੇ ਬਣਦਾ। ਅੱਛਾ, ਵੈਸੇ ਤੁਸੀਂ ਦੇਖੋ ਨਾ ਤੇ ਇੰਡੀਆ ਤੇ ਯੂਰਪੀਅਨ ਯੂਨੀਅਨ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ। ਜੇਕਰ ਤੁਸੀਂ ਉਦਾਂ ਦੇਖੋ ਤਾਂ ਇੰਡੀਆ ਇੱਕ ਮੁਲਕ ਆ ਤੇ ਛੋਟੇ ਛੋਟੇ ਸਾਡੀਆਂ ਸਟੇਟਾਂ ਨੇ ਤੇ ਉਹਨਾਂ ਦੇ ਵਿੱਚ, ਛੋਟੀਆਂ ਨਹੀਂ, ਸਟੇਟਾਂ ਸਾਡੀਆਂ ਬਹੁਤ ਵੱਡੀਆਂ ਨੇ ਵੈਸੇ ਇੰਡੀਆ ਦੀਆਂ, ਆਪੋ ਆਪਣੀ ਲੈਂਗੁਏਜ, ਆਪੋ ਆਪਣੇ ਸੱਭਿਆਚਾਰ ਆ। ਯੂਰਪ ਨੂੰ ਤੁਸੀਂ ਦੇਖੋ, ਯੂਰਪੀਅਨ ਯੂਨੀਅਨ ਜਦੋਂ ਇਕੱਠਾ ਹੁੰਦਾ ਤੇ ਉਹ ਛੋਟੀਆਂ ਛੋਟੀਆਂ ਜਿਹੜੀਆਂ ਕੰਟਰੀਆਂ ਨੇ, ਆਪੋ ਆਪਣੀ ਉਹਨਾਂ ਦੀਆਂ ਲੈਂਗੁਏਜ ਨੇ, ਸੱਭਿਆਚਾਰ ਨੇ, ਤੇ ਉਹ ਇੱਕ ਤਰੀਕੇ ਨਾਲ ਕਹਿ ਲਓ ਕਿ ਉਹ ਵੀ ਜਿਹੜਾ ਇਸੇ ਤਰੀਕੇ ਨਾਲ ਤੁਹਾਨੂੰ ਨਜ਼ਰ ਆਉਂਦਾ, ਜਿੱਦਾਂ ਯੂਰਪ ਆ ਇਦਾਂ ਹੀ ਇਸੇ ਤਰੀਕੇ ਨਾਲ ਇੰਡੀਆ ਆ। ਆਬਵੀਅਸਲੀ ਯੂਕੇ ਵਾਲੇ ਵੀ ਉਹਨਾਂ ਦੇ ਵਿੱਚ ਹੀ ਹੁੰਦੇ ਸੀ, ਉਹ ਬ੍ਰੈਕਸਿਟ ਤੋਂ ਬਾਅਦ ਇਹ ਜਿਹੜਾ ਬਾਹਰ ਹੋ ਗਏ ਨੇ ਤੇ ਯੂਕੇ ਦੇ ਨਾਲ ਇੰਡੀਆ ਦੀ ਜਿਹੜੀ ਇੱਕ ਬਾਇਲੈਟਰਲ ਅਗਰੀਮੈਂਟ ਹੋ ਚੁੱਕਾ ਪਹਿਲਾਂ ਹੀ, ਤੇ ਉਹ ਵੀ ਯੂਕੇ ਨੇ ਯੂਰਪੀਅਨ ਯੂਨੀਅਨ ਤੋਂ ਬਾਹਰ ਨਿਕਲ ਕੇ ਪਹਿਲਾ ਸਭ ਤੋਂ ਵੱਡਾ ਅਗਰੀਮੈਂਟ ਜਿਹੜਾ ਕਹਿ ਲਓ ਕਿ ਇੰਡੀਆ ਦੇ ਨਾਲ ਉਹ ਕੀਤਾ ਸੀਗਾ। ਇੰਡੀਆ ਜੀ 1.43 ਬਿਲੀਅਨ ਸਾਡੇ ਭਾਰਤ ਦੀ ਆਬਾਦੀ ਆ ਤੇ ਅੰਦਾਜ਼ਨ 2026 ਦੇ ਜਿਹੜਾ GDP ਦਾ ਨੰਬਰ ਆ 4.5 ਟ੍ਰਿਲੀਅਨ ਡਾਲਰ ਜਿਹੜਾ ਇਹ ਨੰਬਰ ਦੱਸੀਦਾ। ਚੌਥੀ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਇਕਨੋਮੀ ਆ ਭਾਰਤ ਦੀ। ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਯੂਰਪੀਅਨ ਯੂਨੀਅਨ ਨੂੰ ਤੇ ਤਕਰੀਬਨ 450 ਮਿਲੀਅਨ ਆਬਾਦੀ ਹੈ ਇਹਨਾਂ ਦੀ ਤੇ 27 ਮੈਂਬਰ ਸਟੇਟ ਨੇ ਇਸ ਯੂਰਪੀਅਨ ਯੂਨੀਅਨ ਦੇ ਵਿੱਚ ਤੇ ਅਰਾਊਂਡ 18 ਤੋਂ 22 ਟ੍ਰਿਲੀਅਨ ਯੂਰੋਸ ਇਹਨਾਂ ਦੀ ਜਿਹੜੀ ਆ ਹੈਗੀ ਆ GDP। ਤੀਸਰੇ ਨੰਬਰ ਦੀ ਜਿਹੜੀ ਤਾਕਤ ਬਣ ਜਾਂਦੀ ਆ ਜੇਕਰ ਯੂਰਪੀਅਨ ਯੂਨੀਅਨ ਨੂੰ ਇਕੱਠੇ ਤੌਰ ਤੇ ਆਪਾਂ ਦੇਖੀਏ ਤਾਂ, ਜਿਹੜੀਆਂ ਦੁਨੀਆ ਦੀਆਂ ਵੱਡੀਆਂ ਆਰਥਿਕ ਤਾਕਤਾਂ ਨੇ, ਜਿਵੇਂ ਭਾਰਤ ਚੌਥੇ ਨੰਬਰ ਦੀ ਆ। ਅੱਛਾ, ਜੇਕਰ ਇਸ ਤੋਂ ਪਹਿਲਾਂ ਜਿਵੇਂ ਆਪਾਂ ਚਲੋ ਆਪਾਂ ਇਹ ਪਹਿਲਾਂ ਗੱਲ ਕੀਤੀ ਆ ਕਿ 136.5 ਬਿਲੀਅਨ ਡਾਲਰ ਦਾ ਜਿਹੜਾ trade ਆ 2024-25 ਦੇ ਦਰਮਿਆਨ ਦੋਹਾਂ ਤਾਕਤਾਂ ਦੇ ਦਰਮਿਆਨ, ਇੰਡੀਆ ਤੇ ਯੂਰਪੀਅਨ ਯੂਨੀਅਨ ਦੇ ਦਰਮਿਆਨ ਇਹੋ ਜਿਹੜਾ ਹੁੰਦਾ ਰਿਹਾ। ਜਿਹੜਾ ਯੂਰਪੀਅਨ ਯੂਨੀਅਨ ਆ ਜੀ, ਉਹ ਇੰਡੀਆ ਦਾ ਲਾਰਜੈਸਟ ਟ੍ਰੇਡਿੰਗ ਪਾਰਟਨਰ ਆ। ਇਹ ਜਿਹੜੀਆਂ ਬਾਇਲੈਟਰਲ ਗੁੱਡਸ trade ਦੇ ਵਿੱਚ ਕਿ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਆ ਭਾਰਤ ਦਾ ਯੂਰਪੀਅਨ ਯੂਨੀਅਨ, ਜਦਕਿ ਭਾਰਤ ਯੂਰਪੀਅਨ ਯੂਨੀਅਨ ਦਾ ਨੌਵਾਂ ਵੱਡਾ ਜਿਹੜਾ ਪਾਰਟਨਰ ਆ। ਸੋ ਆਬਵੀਅਸਲੀ ਇਹ deal ਕਿਤੇ ਨਾ ਕਿਤੇ ਭਾਰਤ ਦੇ ਲਈ ਜ਼ਿਆਦਾ ਲਾਹੇਵੰਦ ਆ ਮੁਕਾਬਲਤਨ ਯੂਰਪੀਅਨ ਯੂਨੀਅਨ ਦੇ ਲਈ, ਬਟ ਜਿੱਦਾਂ ਦੇ ਹਾਲਾਤ ਨੇ ਉਸ ਹਿਸਾਬ ਦੇ ਨਾਲ ਦੇਖੀਏ ਤਾਂ ਯੂਰਪ ਦੇ ਲਈ ਵੀ, ਯੂਰਪੀਅਨ ਤਾਕਤਾਂ ਦੇ ਲਈ ਵੀ ਇਹ ਇੱਕ ਬਹੁਤ ਵੱਡੀ ਜਿਹੜੀ ਆ ਉਹ ਗੱਲ ਆ। ਸੋ 2 ਬਿਲੀਅਨ ਲੋਕਾਂ ਦੀ ਜ਼ਿੰਦਗੀ ਤੇ ਇਸ deal ਨੇ ਜਿਹੜਾ ਉਹ ਅਸਰਾਤ ਕਹਿ ਲਓ ਕਿ ਪਾਉਣੇ ਆ। ਤੇ ਜਿਹੜੀ ਆਪਾਂ ਵੈਸੇ ਪੋਲੀਟੀਕਲ ਜੇਕਰ ਦੇਖੀਏ ਤਾਂ ਨਾ, ਇਸ ਸਮੇਂ ਜਿੱਦਾਂ ਦਾ ਦੁਨੀਆ ਦੇ ਹਾਲਾਤ ਆ, ਚਾਹੇ ਚਾਈਨਾ ਹੈ, ਚਾਹੇ ਹੁਣ ਦੁਨੀਆ ਬਹੁਤ ਵੱਡੇ ਪੱਧਰ ਤੇ trade ਚਾਈਨਾ ਦੇ ਨਾਲ ਵੀ ਕਰਦੀ ਆ, ਪਰ ਚਾਈਨਾ ਜਿਸ ਤਰੀਕੇ ਦੀ ਇੱਕ ਅਥਾਰਟੇਰੀਅਨ ਕੰਟਰੀ ਆ ਨਾ, ਆ ਦੇਖੋ ਹੁਣ ਉੱਥੇ ਚਾਈਨਾ ਦੇ ਵਿੱਚ ਲੰਘੇ ਰੋਜ਼ ਹੀ ਖਬਰਾਂ ਇਹ ਆਈਆਂ ਕਿ ਉੱਥੇ ਦੀ ਜਿਹੜਾ ਸ਼ੀ ਜਿਨਪਿੰਗ ਤੋਂ ਬਾਅਦ ਜਿਹੜਾ PLA ਆ, ਚਾਈਨੀਜ਼ ਆਰਮੀ ਆ, ਉਹਦਾ ਜਿਹੜਾ ਦੂਸਰੇ ਨੰਬਰ ਦਾ ਜਿਹੜਾ ਅਫਸਰ ਆ, ਕਿਉਂਕਿ ਪਹਿਲਾ ਤਾਂ ਸਭ ਤੋਂ ਵੱਡਾ ਤਾਂ ਇਹ ਸ਼ੀ ਜਿਨਪਿੰਗ ਆ ਜਿਹੜਾ ਰਾਸ਼ਟਰਪਤੀ ਆ ਚਾਈਨੀਜ਼, ਪਰ ਮਿਲਿਟਰੀਲੀ ਤੌਰ ਤੇ ਜਿਹੜਾ ਚਾਈਨਾ ਦਾ ਦੂਸਰੇ ਨੰਬਰ ਦਾ ਲੀਡਰ ਆ, ਉਹਨੂੰ ਚੱਕ ਕੇ ਬਾਹਰ ਮਾਰਿਆ, ਉਹਨੂੰ ਸੈਕ ਕਰ ਦਿੱਤਾ। ਤੇ ਹਜੇ ਤੱਕ ਕੋਈ ਜ਼ਿਆਦਾ ਸਮਝ ਨਹੀਂ ਆਈ। ਹੋਰ ਵੀ ਜਿਹੜਾ ਅਫਸਰਾਂ ਨੂੰ ਦੱਸਦੇ ਆ ਕਿ ਉਹਨਾਂ ਦੇ ਉੱਤੇ ਵੀ ਜਿਹੜੀਆਂ ਗ੍ਰਿਫਤਾਰੀ ਦੀਆਂ ਇਸੇ ਤਰੀਕੇ ਨਾਲ ਖਬਰਾਂ ਸਾਹਮਣੇ ਆਈਆਂ ਨੇ, ਜਾਂ ਕਹਿ ਲਓ ਕਿ ਉਹਨਾਂ ਨੂੰ ਸੈਕ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਤੇ ਕੋਈ ਬਹੁਤ ਜ਼ਿਆਦਾ ਸਪਸ਼ਟਤਾ ਦੇ ਨਾਲ ਤੁਸੀਂ ਨਹੀਂ ਕਹਿ ਸਕਦੇ। ਬਹੁਤ ਸਾਰੀਆਂ ਜਿਹੜੀਆਂ ਵੈਸਟਰਨ ਅਖਬਾਰਾਂ ਦੇ ਵਿੱਚ ਇਹ ਛਪ ਰਿਹਾ ਕਿ ਜੀ ਕੋਈ ਉਹਨਾਂ ਦੇ ਉੱਤੇ ਜਿਹੜਾ ਰਿਸ਼ਵਤ ਦੇ ਚਾਰਜਸ ਨੇ, ਤੇ ਕੋਈ ਕਹਿ ਰਿਹਾ ਕਿ ਉਹਨਾਂ ਨੇ ਆਪਣੀਆਂ ਜਿਹੜੀਆਂ ਕੋਈ ਹਥਿਆਰਾਂ ਦੀ ਜਾਣਕਾਰੀ ਆ ਉਹ ਸਾਂਝੀ ਕੀਤੀ ਆ ਅਮਰੀਕਾ ਦੇ ਨਾਲ। ਸੋ ਬਹੁਤ ਸਾਰਾ ਹਜੇ ਇਹਦੇ ਤੇ ਧੁੰਦ ਛਾਈ ਹੋਈ ਆ, ਪਰ ਇਹ ਚੀਜ਼ ਨਜ਼ਰ ਆ ਰਹੀ ਆ ਕਿ ਚਾਈਨਾ ਦੇ ਵਿੱਚ ਇਦਾਂ ਕੋਈ ਪਹਿਲੀ ਵਾਰ ਨਹੀਂ ਹੋਇਆ। ਇਹਨੂੰ ਕੋਈ ਪਰਜ ਦਾ ਨਾਮ ਦਿੱਤਾ ਜਾਂਦਾ ਕਿ ਜਿਹੜਾ ਬਹੁਤ ਵੱਡਾ ਲੀਡਰ ਹੁੰਦਾ, ਉਹ ਆਪਣੇ ਲਾਗੇ ਲਾਗੇ ਜਿਹੜੇ ਬਹੁਤ ਤਗੜੇ ਲੀਡਰ ਹੁੰਦੇ ਆ ਨਾ, ਉਹਨਾਂ ਨੂੰ ਥੋੜੇ ਚਿਰ ਬਾਅਦ ਛਾਂਗ ਦਿੰਦਾ ਕਿ ਮੇਰੀ ਜਿਹੜੀ ਆ ਅਥਾਰਟੀ ਨੂੰ ਕੋਈ ਖਤਰਾ ਨਾ ਹੋਵੇ। ਤੇ ਇਹ ਚੀਜ਼ਾਂ ਚਲੋ ਅਸੀਂ ਉਹ ਹੱਸਦੇ ਹੁੰਦੇ ਸੀ ਆਪਣੇ ਤਾਂ punjab ਦੇ ਬਾਬਤ ਵੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਆਪਣੇ ਨਾਲ ਦੇ ਨਾਲ ਦੇ ਜਿੰਨੇ ਵੀ ਵੱਡੇ ਲੀਡਰ ਨੇ ਨਾ, ਉਹਨਾਂ ਨੇ ਬੜੇ ਤਰੀਕੇ ਨਾਲ ਕੀਤਾ ਸੀ ਕਿ ਸਾਰਿਆਂ ਦੇ ਨਿਆਣਿਆਂ ਨੂੰ ਉੱਪਰ ਲੈ ਆਂਦਾ ਤਾਂ ਕਿ ਜਿਹੜੇ ਸਿਆਣੇ ਆਪ ਹੀ ਪਰੇ ਹੋ ਜਾਣ ਤੇ ਉਹਨਾਂ ਦੇ ਨਿਆਣੇ ਜਿਹੜੇ ਆ ਉਹ ਅੱਗੇ ਆ ਜਾਣ, ਜਾਂ ਕਹਿ ਲਓ ਕਿ ਉਸ ਲੈਵਲ ਤੇ ਉਹਨਾਂ ਨੂੰ ਆਉਣ ਨਹੀਂ ਸੀ ਦਿੱਤਾ ਜਾਂਦਾ। ਇਹ ਦੁਨੀਆ ਦੀ ਸਿਆਸਤ ਦੀ ਪਾਵਰ ਪਲੇ ਦਾ ਇੱਕ ਜਿਹੜਾ ਸੱਚ ਆ। ਸੋ ਚਾਈਨਾ ਇੱਕ ਅਥਾਰਟੇਰੀਅਨ ਸਟੇਟ ਆ, ਤੇ ਉਹਦੇ ਮੁਕਾਬਲਤਨ ਜਦੋਂ ਇਹ ਚਾਹੇ ਯੂਰਪ ਆ, ਪਹਿਲਾਂ ਅਮਰੀਕਾ ਵੀ ਸੀ, ਹੁਣ ਤਾਂ ਅੱਜ ਕੱਲ੍ਹ ਤਾਂ ਅਮਰੀਕਾ ਦੇ ਕਿਆ ਹੀ ਕਹਿਣੇ ਆ, ਵੀ ਉਹ ਇੰਡੀਆ ਨੂੰ ਜ਼ਿਆਦਾ ਜਿਹੜਾ ਆਪਣੇ ਨਾਲ ਰਿਲੇਟ ਤਾਂ ਕਰਦਾ ਕਿਉਂਕਿ ਇੰਡੀਆ ਵੀ ਇੱਕ ਡੈਮੋਕ੍ਰੇਸੀ ਆ, ਇੰਡੀਆ ਵੀ ਇਹ ਜਿਹੜਾ ਪੂਰੀ ਦੁਨੀਆ ਦਾ ਨਿਜ਼ਾਮ ਜਿਹਦੇ ਵਿੱਚ ਚੱਲਦਾ ਉਹ ਉਸੇ ਹਿਸਾਬ ਦੇ ਨਾਲ ਭਾਰਤ ਵੀ ਚੱਲਣਾ ਚਾਹੁੰਦਾ। ਸੋ ਇਸ ਕਰਕੇ ਇੰਸਟੈਡ ਆਫ ਚਾਈਨਾ ਇਹਨਾਂ ਦੀਆਂ ਵੀ ਜ਼ਿਆਦਾ ਨਜ਼ਰਾਂ ਜਿਹੜਾ ਇੰਡੀਆ ਦੇ ਉੱਤੇ ਹੁੰਦੀਆਂ। ਤੇ ਬਾਕੀ ਬਹੁਤ ਆਬਵੀਅਸਲੀ ਚਾਈਨਾ ਭਾਰਤ ਦੇ ਨਾਲੋਂ ਇਹ trade ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਅੱਗੇ ਵਧ ਗਿਆ ਟੈਕਨੋਲੋਜੀ ਦੇ ਵਿੱਚ, ਪਰ ਜੇਕਰ ਉਦਾਂ ਤੁਸੀਂ ਦੇਖੋ ਆਬਾਦੀ ਦੇ ਤੌਰ ਤੇ ਵੀ ਭਾਰਤ ਜਿਹੜਾ ਚਾਈਨਾ ਨੂੰ ਟੱਕਰ ਦਿੰਦਾ, ਜਾਂ ਜੀਓਗ੍ਰਾਫਿਕਲੀ ਦੇਖ ਲਈਏ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਤਾਕਤਵਰ ਆ ਭਾਰਤ ਵੀ। ਤੇ ਇਸ ਕਰਕੇ ਇਹ ਤਾਕਤਾਂ ਜ਼ਰੂਰ ਹਮੇਸ਼ਾ ਇਹ ਚਾਹੁੰਦੀਆਂ ਕਿ ਭਾਰਤ ਨੂੰ ਵੀ ਚਾਈਨਾ ਦੇ ਮੁਕਾਬਲਤਨ ਜਿਹੜਾ ਖੜਾ ਰੱਖਿਆ ਜਾਵੇ। ਤੇ ਅਮਰੀਕਾ ਨੇ ਹਮੇਸ਼ਾ ਹੀ ਕਹਿ ਲਓ ਕਿ ਇੰਡੀਆ ਦੇ ਨਾਲ ਚੰਗੇ ਸੰਬੰਧ ਰੱਖਿਆ ਤਾਂ ਹੁਣ, ਪਰ ਡੋਨਲਡ ਟਰੰਪ ਨੂੰ ਤਾਂ ਤੁਸੀਂ ਅਮਰੀਕਾ ਦੇ ਉਹ ਪੁਰਾਣੇ ਅਮਰੀਕਾ ਦੇ ਹਿਸਾਬ ਦੇ ਨਾਲ ਦੇਖ ਹੀ ਨਹੀਂ ਸਕਦੇ ਨਾ, ਉਹ ਤਾਂ ਹਰੇਕ ਮੁਲਕ ਦੇ ਨਾਲ ਇਦਾਂ ਹੀ ਜਿਹੜਾ deal ਕਰ ਰਿਹਾ। ਇਸੇ ਕਰਕੇ ਇਸ ਸਮੇਂ ਇਹ deal ਹੋਣਾ, ਇਸ ਸਮੇਂ ਇਸ deal ਦਾ ਜਿਹੜਾ ਬਹੁਤ ਜ਼ਿਆਦਾ ਮਹੱਤਵ ਤਾਂ ਵੱਧ ਜਾਂਦਾ। ਖੁਦ ਉਰਸੁਲਾ ਵੰਡਰਲੇਨ ਨੇ ਕਿਹਾ ਕਿ ਵੀ ਉਦਾਂ ਦੇ ਟਾਈਮ ਤੇ trade ਐਗਰੀਮੈਂਟ ਜਿਹੜਾ ਤੈਅ ਪਾਇਆ ਗਿਆ ਜਦੋਂ ਇਹ ਦੁਨੀਆ ਇੱਕ ਕਹਿ ਲਓ ਕਿ ਵੀ ਹਥਿਆਰ ਵਾਂਗੂ ਇਸ trade ਨੂੰ ਵਰਤਿਆ ਜਾ ਰਿਹਾ। ਆਬਵੀਅਸਲੀ ਆਪਾਂ ਨੂੰ ਪਤਾ ਕਿ ਡੋਨਲਡ ਟਰੰਪ ਜਿਹੜਾ ਬਾਰ-ਬਾਰ tarrif ਲਾਉਂਦਾ, ਈਵਨ ਦੋ ਹੁਣ ਉਹਨੇ ਕਹਿ ਦਿੱਤਾ ਕਿ ਗ੍ਰੀਨਲੈਂਡ ਵਾਲੇ ਇਸ਼ੂ ਦੇ ਉੱਤੇ ਮੈਂ ਯੂਰਪ ਦੇ ਉੱਤੇ ਜਿਹੜੇ tarrif ਨਹੀਂ ਲਾਉਂਗਾ, ਪਰ ਪਹਿਲਾਂ ਇੱਕ ਬੇਇੱਜ਼ਤੀ ਵਾਲੀ ਗੱਲ ਸੀਗੀ ਕਿ ਜਦੋਂ ਉਹਨਾਂ ਨੇ ਯੂਰਪ ਦੀਆਂ ਕਈ ਕੰਟਰੀਆਂ ਨੂੰ ਇਹ ਗੱਲ ਕਹੀ, ਇਨਕਲੂਡਿੰਗ ਯੂਕੇ, ਜਿਹੜਾ ਦੂਜਾ ਕਹਿ ਲਓ ਕਿ ਬਹੁਤ ਵੱਡਾ ਉਹਨਾਂ ਦਾ ਮਿਲਟਰੀ ਪਾਰਟਨਰ ਆ, ਕਿ ਜੇਕਰ ਤੁਸੀਂ ਗ੍ਰੀਨਲੈਂਡ ਵਾਲੇ ਇਸ਼ੂ ਦੇ ਉੱਤੇ ਅਮਰੀਕਾ ਦਾ ਸਾਥ ਨਾ ਦਿੱਤਾ ਤਾਂ ਅਸੀਂ ਤੁਹਾਡੇ ਤੇ tarrif ਲਾਵਾਂਗੇ। ਸੋ ਖੈਰ, ਉਹ ਉਸ ਚੀਜ਼ ਨੂੰ ਤਾਂ ਚਲੋ ਉਹਨਾਂ ਨੇ ਕਹਿਤਾ ਕਿ ਮੈਂ ਨਹੀਂ ਕਰੂੰਗਾ ਤੇ ਨਾ ਹੀ ਮੈਂ ਫੌਜ ਭੇਜੂੰਗਾ ਗ੍ਰੀਨਲੈਂਡ ਦੇ ਵਿੱਚ, ਪਰ ਫਿਰ ਬਾਅਦ ਵਿੱਚ ਉਹਨਾਂ ਨੇ ਨੇਟੋ ਦੀ ਜਿਸ ਤਰੀਕੇ ਨਾਲ ਬੇਇੱਜ਼ਤੀ ਕੀਤੀ ਕਿ ਭਾਈ ਜਿਹੜਾ ਬਈ ਇਹ ਤਾਂ ਫਰੰਟ ਲਾਈਨ ਤੋਂ ਪਿੱਛੇ ਪਿੱਛੇ ਰਹੇ ਜਦੋਂ ਅਫਗਾਨਿਸਤਾਨ ਵਾਲੇ ਪਾਸੇ ਗਏ ਸੀ, ਤੇ ਅਸੀਂ ਤਾਂ ਨੇਟੋ ਤੋਂ ਕਦੀ ਕੁਝ ਮੰਗਿਆ ਹੀ ਨਹੀਂ, ਅਸੀਂ ਤਾਂ ਨੇਟੋ ਨੂੰ ਦਿੱਤਾ ਹੀ ਆ। ਸੋ ਬਾਕੀ ਡੋਨਲਡ ਟਰੰਪ ਨੇ ਆਪਣੇ ਉੱਥੇ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੁਣੌਤੀਆਂ ਖੜੀਆਂ ਕੀਤੀਆਂ ਹੋਈਆਂ ਨੇ, ਬਹੁਤ ਸਾਰੇ ਕਹਿ ਲਓ ਕਿ ਪੰਗੇ ਉਹਨੇ ਉੱਥੇ ਵੀ ਪਾਏ ਹੋਏ ਨੇ। ਸੋ ਉਸ ਸਮੇਂ, ਉਦਾਂ ਦੇ ਸਮੇਂ ਜਦੋਂ ਅੰਤਰਰਾਸ਼ਟਰੀ ਜਿਹੜਾ ਨਿਜ਼ਾਮ ਆ ਉਹ ਪੂਰੀ ਤਰ੍ਹਾਂ ਖਿੱਲਰਦਾ ਹੋਇਆ ਨਜ਼ਰ ਆ ਰਿਹਾ, ਇੱਥੋਂ ਤੱਕ ਕਿ ਯੂਐਨ ਦੇ ਮੁਕਾਬਲਤਨ ਵੀ ਯੂਰਪ ਆਪਣੇ ਜਿਹੜੇ ਟਰੰਪ ਹੁਣੀ ਆ, ਇਹਨਾਂ ਨੇ ਇੱਕ ਧਿਰ ਖੜੀ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਬੋਰਡ ਆਫ ਪੀਸ ਬਣਾਇਆ। ਉਹਨੂੰ ਬਹੁਤ ਸਾਰੇ ਮਾਹਰ ਇਸੇ ਤਰੀਕੇ ਨਾਲ ਦੇਖ ਰਹੇ ਨੇ ਕਿ ਯੂਐਨ ਦੇ ਮੁਕਾਬਲਤਨ ਆਪਣੀ ਇੱਕ ਧਿਰ ਖੜੀ ਕਰਨ ਦੀ ਕੋਸ਼ਿਸ਼ ਆ। ਸੋ ਉਸ ਸਮੇਂ ਜਦੋਂ ਦੁਨੀਆ ਦਾ ਜਿਹੜਾ ਨਿਜ਼ਾਮ ਹੈ ਇਸ ਤਰੀਕੇ ਨਾਲ ਹਿੱਲਿਆ ਪਿਆ, ਉਸ ਸਮੇਂ ਭਾਰਤ ਤੇ ਯੂਰਪੀਅਨ ਯੂਨੀਅਨ ਦਾ ਇਹ trade ਐਗਰੀਮੈਂਟ ਹੋਣਾ ਬਹੁਤ ਵੱਡੀ ਗੱਲ ਆ। ਸੋ ਖੈਰ, ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਜ਼ਾਹਿਰ ਕਰ ਦਿਓ ਜੀ। ਬਹੁਤ ਧੰਨਵਾਦ।